Amritsar ਦੇ ਖਾਲਸਾ ਕਾਲਜ ਦੇ ਵਿਦਿਆਰਥੀ ਵੱਲੋਂ ਕੀਤੀ ਗਈ ਖੁਦਕੁਸ਼ੀ ਕਾਰਨ ਕਾਲਜ ਕੈਂਪਸ ਵਿੱਚ ਤਣਾਅ ਵਧਦਾ ਹੀ ਜਾ ਰਿਹਾ ਹੈ। ਵਿਦਿਆਰਥੀਆਂ ਦੇ ਸੰਘਰਸ਼ ਨੂੰ ਮੱਠਾ ਪਾਉਣ ਦੇ ਲਈ ਕਾਲਜ ਦੇ ਅਧਿਆਪਕਾਂ ਨੇ ਵੀ ਧਰਨਾ ਸ਼ੁਰੂ ਕਰ ਦਿੱਤਾ ਹੈ। ਕਾਲਜ ਪ੍ਰਬੰਧਕਾਂ ਨੇ ਪ੍ਰੈਕਟੀਕਲ ਪ੍ਰੀਖਿਆਵਾਂ ਮੁਲਤਵੀ ਕਰ ਦਿੱਤੀਆਂ ਨੇ। ਦੋ ਮਈ ਤੋਂ ਸ਼ੁਰੂ ਹੋਣ ਵਾਲੀਆਂ ਪ੍ਰੀਖਿਆਵਾਂ ਬਾਰੇ ਬੇਯਕੀਨੀ ਬਣੀ ਹੋਈ ਹੈ।
ਕੰਡੀਸ਼ਨਾਂ ਪੂਰੀਆਂ ਕਰਦੇ ਨੇ। ਪ੍ਰੈਕਟੀਕਲ ਇਹ ਬੱਚਾ ਵੀ ਦੇ ਰਿਹਾ ਸੀ, ਪ੍ਰੈਕਟੀਕਲ ਹੋ ਚੁੱਕੇ ਆ। ਪ੍ਰੈਕਟੀਕਲ ਬੱਚੇ ਨੇ ਸਾਰੇ ਦਿੱਤੇ, ਚਾਰ ਪੇਪਰ। ਲਾਸਟ ਜਦੋਂ ਸੁਸਾਈਡ ਕੀਤਾ ਉਦੋਂ ਵੀ ਪੇਪਰ ਦਿੱਤਾ ਬੱਚੇ ਨੇ, ਪਰ ਉਹਦੇ ਬਾਵਜੂਦ ਪਤਾ ਨਹੀਂ ਕਿਹੜੇ ਕਾਰਨ ਕਰਕੇ ਅਨਫੋਰਚੂਨੇਟਲੀ ਬੱਚੇ ਨੇ ਸੁਸਾਈਡ ਕਰ ਲਿਆ। ਪਰ ਇੱਕ ਸੌ ਛਿਆਹਠ ਜਿਨ੍ਹਾਂ ਨੂੰ ਡਿਟੇਨ ਕੀਤਾ ਤੇ ਜਿਹੜੇ ਐਲੀਜੀਬਲ ਆ, ਉਹਨਾਂ ਨੂੰ ਵੀ ਰੋਲ ਨੰਬਰ ਅਸੀਂ ਜਾ ਕੇ ਅੱਜ ਦੇਣੇ ਆ। ਸਾਨੂੰ ਅੰਦਰ ਹੀ ਨਹੀਂ ਜਾਣ ਦਿੱਤਾ ਜਾ ਰਿਹਾ। ਸੱਤ ਹਜ਼ਾਰ ਬੱਚਾ ਬਾਹਰ ਖਲੋਤਾ, ਉਹਨਾਂ ਨੂੰ ਰੋਲ ਨੰਬਰ ਦੇਣ ਨਹੀਂ ਦੇ ਇਸ਼ੂ ਕਰਨ ਦੇਣ ਦੇ। ਉਹ ਜਿਹੜੇ ਇੱਕ ਸੌ ਛਿਆਹਠ ਅੰਦਰ ਕਬਜ਼ਾ ਕਰਕੇ ਬੈਠੇ ਆ। ਹਾਰਡਲੀ ਦੋ ਸੌ ਜਾਂ ਸਵਾ ਦੋ ਸੌ ਬੱਚਾ ਵਾ, ਜਿਨ੍ਹਾਂ ਵਿੱਚੋਂ ਬਹੁਤੇ ਜਿਹੜੇ ਆ ਉਹ ਸਾਨੂੰ ਫੋਨ ਕਰ ਕਰਕੇ ਕਹਿ ਰਿਹਾ ਵੀ ਅਸੀਂ ਇੱਥੋਂ ਨਿਕਲਣਾ ਚਾਹੁੰਦੇ ਆ, ਪਰ ਸਾਨੂੰ ਦਬਕੇ ਨਾਲ ਤੇ ਧਮਕੀਆਂ ਦੇ ਨਾਲ ਇੱਥੇ ਬਿਠਾਇਆ ਹੋਇਆ।
ਤਿੰਨ ਸਾਲ ਤੋਂ ਪ੍ਰਿੰਸੀਪਲ ਸਾਹਿਬ ਸਾਡੇ ਕਾਲਜ 'ਚ ਕੰਮ ਕਰ ਰਹੇ ਔਰ ਤਿੰਨ ਸਾਲ 'ਚ ਹੈਰਾਨੀਜਨਕ ਢੰਗ ਨਾਲ ਕਾਲਜ ਦੀ ਤਰੱਕੀ ਹੋਈ ਆ ਔਰ ਇਹ ਕੁਝ ਲੋਕਾਂ ਨੂੰ ਇਹ ਤਰੱਕੀ ਜਰੀ ਨਹੀਂ ਜਾਂਦੀ। ਪ੍ਰਿੰਸੀਪਲ ਸਾਹਿਬ ਬਹੁਤ ਮਿਹਨਤੀ ਆ। ਆਪਾਂ ਵੇਖੋ, ਘਰਾਂ 'ਚ ਬਾਪ ਜੇ ਬੱਚੇ ਨੂੰ ਡਾਂਟ ਲਵੇ, ਉਹ ਇਹ ਥੋੜੀ ਹੁੰਦਾ ਵੀ ਉਹ ਬ- ਕੀ ਕਸੂਰ ਹੈ, ਕਿਸੇ ਗਲਤੀ ਤੋਂ ਡਾਂਟਿਆ ਜਾਂਦਾ। ਕਿਸੇ ਆਪਣੀ ਗਲਤੀ ਵੇਖ ਨਹੀਂ ਰਹੇ ਸਟੂਡੈਂਟ।